ਮੇਰਾ ਨਾਮ ਤਜਿੰਦਰ ਸਿੰਘ ਹੈ।
ਹਾਂਜੀ, ਕੀ ਆ ਮਾਮਲਾ?
ਮਾਮਲਾ ਇਹ ਹੈ ਜੀ, ਮੇਰੇ ਰਿਸ਼ਤੇਦਾਰ ਨੇ ਇੱਥੇ ਆਪਣੇ ਸਾਲਾ ਸਾਹਿਬ ਆ, ਉਹਨਾਂ ਦਾ ਬੇਟਾ ਆ ਰਿਹਾ ਸੀ ਗੁਮਟਾਲਾ ਰੋਡ ਤੋਂ।
ਉੱਚੀ ਬੋਲੋ।
ਉੱਥੇ ਕੋਈ ਗੱਡੀ ਨਾਲ ਗੱਡੀ ਕੋਈ ਵਕੀਲ ਦੇ ਮੁੰਡੇ ਦੀ ਖਹੀ ਆ ਅਤੇ ਉਹਨਾਂ ਨੇ ਰਾਤੋਂ ਰਾਤ ਹੀ ਪਤਾ ਨਹੀਂ 307 ਦਾ ਪਰਚਾ ਕਰਾ ਤਾ ਕੋਈ, ਜਾਣੀ ਕਿ ਹੈਗਾ ਤਾਂ ਰੋਡ ਰੇਜ ਦਾ ਮਾਮਲਾ ਸੀ,
ਉਹ
ਹੂੰ।
ਪਰ ਪਤਾ ਨਹੀਂ ਲੱਗਾ ਉਹ ਕਿਸ ਤਰ੍ਹਾਂ ਐਡੀ ਵੱਡੀ ਧਾਰਾ ਲੱਗ ਗਈ, ਬੱਚਾ ਅਜੇ।
ਕਿਹੜੀ ਜਗ੍ਹਾ ਤੇ ਇਹ ਪੂਰੀ ਘਟਨਾ ਹੋਈ ਹੈ ਜੀ?
ਇਹ ਦੇਸਰਾਜ ਦੇ ਢਾਬੇ ਦੇ ਸਾਹਮਣੇ ਹੈ ਜੀ, ਗੁਮਟਾਲਾ ਰੋਡ 'ਤੇ।
ਹੂੰ।
ਹਾਂਜੀ।
ਤਾਂ ਦੂਸਰੀ ਪਾਰਟੀ ਵੱਲੋਂ ਕਿੰਨੇ ਨੌਜਵਾਨ ਬਾਹਰ ਆਏ ਗੱਡੀ ਚੋਂ?
ਉਹਨਾਂ ਦਾ ਉਹ ਚਾਰ ਜਣੇ ਸੀ, ਇਹ ਇਕੱਲਾ ਸੀ।
ਹੂੰ।
ਅਤੇ ਵੀਡੀਓ 'ਚ ਸਾਫ਼ ਦਿਖਾਈ ਦੇ ਰਿਹਾ ਵੀ ਮਤਲਬ ਇੱਕ ਬੰਦਾ ਇਕੱਲਾ ਵਾ ਅਤੇ ਇੱਕ ਚਾਰ ਆ। ਇਹਨਾਂ ਨੇ ਗੱਡੀ ਉਸ ਮੁੰਡੇ ਦੀ ਰੋਕੀ ਆ ਅੱਗੇ ਗੱਡੀ ਲਾ ਕੇ।
ਤਾਂ ਵੀਡੀਓ ਕਿਹਨਾਂ ਦੇ ਵੱਲੋਂ ਦਿਖਾਈ ਗਈ ਹੈ ਜੀ ਤੁਹਾਨੂੰ?
ਵੀਡੀਓ ਦੀ ਕਲਿੱਪ ਪੂਰੀ ਨਹੀਂ ਸਾਨੂੰ ਮਿਲੀ।
ਹੂੰ।
ਵੀਡੀਓ ਦੀ ਕਲਿੱਪ ਉਹਨਾਂ ਨੇ ਹੀ ਲਿਆਂਦੀ ਆ ਕਢਾ ਕੇ ਉੱਥੋਂ ਅਤੇ ਉਹ ਪੁਲਿਸ ਨੂੰ ਦਿੱਤੀ ਆ, ਪਰ ਪੂਰੀ ਨਹੀਂ ਹੈਗੀ।
ਤਾਂ ਤੁਹਾਨੂੰ ਕਿੰਨੇ ਦਿਨਾਂ ਬਾਅਦ ਪਤਾ ਲੱਗਦਾ ਕਿ ਤੁਹਾਡੇ ਬੱਚੇ ਦੇ ਉੱਪਰ 307 ਦਾ ਜਿਹੜਾ ਪਰਚਾ ਦਰਜ?
ਮੇਰੇ ਖਿਆਲ 'ਚ ਸਾਡੇ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਪਤਾ ਲੱਗਾ ਕੋਈ 10-15 ਦਿਨਾਂ, 15 ਕੁ ਦਿਨਾਂ ਬਾਅਦ ਪਤਾ ਲੱਗਾ ਸੁਣਿਆ।
ਤਾਂ ਪਹਿਲਾਂ ਕੋਈ ਪੁਲਿਸ ਨੇ ਤੁਹਾਨੂੰ ਦੱਸਿਆ ਨਹੀਂ?
ਨਹੀਂ, ਪਹਿਲੋਂ ਕੁਛ ਨਹੀਂ ਦੱਸਿਆ ਜੀ।
ਹੂੰ।
ਹਾਂਜੀ, ਪਹਿਲੋਂ ਕੁਛ ਨਹੀਂ ਦੱਸਿਆ।
ਤੇ ਤੁਹਾਡੀ ਕੀ ਮੰਗ ਹੈ ਅੱਜ?
ਇਨਸਾਫ ਹੋਣਾ ਚਾਹੀਦਾ ਜੀ। ਵੇਖੋ ਜੀ, ਇਹ ਤਾਂ ਪੂਰੀ ਇਨਕੁਆਇਰੀ ਕਰਕੇ ਪੁਲਿਸ ਨੂੰ ਅਤੇ ਜਿਹੜੇ ਜੋ ਵੀ ਇਹਦਾ ਸਹੀ ਇਨਸਾਫ ਕੀਤਾ ਜਾਵੇ, ਨਜਾਇਜ਼।
ਜਿਹੜਾ ਹੁਣ ਤੰਗ ਪਰੇਸ਼ਾਨ ਕਰਨ ਦੇ।
ਔਰ ਜਿਹੜਾ
ਪੁਲਿਸ ਮੁਲਾਜ਼ਮਾਂ ਦੇ ਰਿਸ਼ਤੇਦਾਰ ਨੇ ਜੀ ਉਹ?
ਪੁਲਿਸ ਮੁਲਾਜ਼ਮ ਹੈ ਜੀ, ਮੇਰਾ ਸਾਲਾ, ਉਹਦਾ ਬੇਟਾ ਵਾ ਜੀ।
ਹੂੰ। ਅੱਛਾ ਜੀ।
ਹਾਂਜੀ ਹਾਂਜੀ, ਉਹਨਾਂ ਨੂੰ ਪੁਲਿਸ ਤੰਗ ਪਰੇਸ਼ਾਨ ਵੀ ਕਰ ਰਹੀ ਹੈ।
ਕੀ ਕਹਿੰਦੀ ਹੈ ਪੁਲਿਸ ਨੂੰ?
ਪੁਲਿਸ ਉਹਨਾਂ ਦੇ ਪਰਚਾ ਕੀਤਾ ਜੀ ਅਤੇ ਇਨਕੁਆਇਰੀ ਵੀ ਲੱਗੀ ਆ, ਇਨਕੁਆਇਰੀ ਵੀ ਹਜੇ ਨਹੀਂ ਹੋ ਰਹੀ।
ਹੂੰ। ਅਰੈਸਟ ਪਾਉਣ ਦੇ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ, ਤੰਗ ਪਰੇਸ਼ਾਨ ਮਤਲਬ ਕਰ ਰਹੇ ਆ ਕਿ ਤੁਸੀਂ, ਅਸੀਂ ਵੀ ਆਪਾਂ ਪੱਖ ਦੱਸ ਚੁੱਕੇ ਹਾਂ, ਪਰ ਸੁਣਵਾਈ ਨਹੀਂ ਹੋ ਰਹੀ ਇਹਨਾਂ ਸਾਡੇ।
ਹੂੰ ਹੂੰ।
ਤੁਹਾਡੇ ਕਹਿਣ ਦੇ ਮੁਤਾਬਕ ਗਲਤ ਪਰਚਾ ਕੱਟਿਆ, ਲੜਾਈ ਝਗੜਾ ਦਾ ਧੰਦਾ ਵਾ ਤੇ ਕਤਲ ਦਾ ਕੇਸ ਬਣ।
ਰੋਡ ਰੇਜ ਦਾ ਮਾਮਲਾ ਜੀ, ਗੱਡੀ ਨਾਲ ਗੱਡੀ ਖਹੀ ਆ ਜੀ।
ਹੂੰ।
ਰੋਡ ਰੇਜ ਦਾ ਮਾਮਲਾ, 307 ਦਾ ਨਹੀਂ ਹੈਗਾ ਜੀ। ਨਾ ਕੋਈ ਉਹਨਾਂ ਨਾਲ ਕੋਈ ਦੁਸ਼ਮਣੀ ਆ, ਕੋਈ ਵਕੀਲਾਂ ਨਾਲ ਕੋਈ ਗੱਲ, ਉਹ ਵਕੀਲ ਦੇ ਮੁੰਡਿਆਂ ਨਾਲ ਨਾ ਕੋਈ ਗੱਲ ਆ।
ਮੇਰਾ ਨਾਂ ਜੀ ਜਰਨੈਲ ਸਿੰਘ ਭੁੱਲਰ, ਮੈਂ ਵਾਰਡ ਨੰਬਰ 44 ਤੋਂ ਮੌਜੂਦਾ ਕੌਂਸਲਰ ਹਾਂ ਜੀ।
ਹਾਂਜੀ। ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਵੱਡੀ ਗਿਣਤੀ ਵਿੱਚ ਤੁਸੀਂ ਇਕੱਠੇ ਹੋਏ ਹੋ, ਕੀ ਹੈ ਜੀ ਪੂਰਾ ਮਾਮਲਾ?
ਗਿਣਤੀ ਤੇ ਹਜੇ ਹੋਣੀ ਆ, ਅਜੇ ਤੇ ਅਜੇ ਮਾਮਲਾ ਰੱਖਣੀ ਨਹੀਂ, ਤੁਹਾਡਾ ਪੱਖ ਪੇਜ ਰੱਖਣ ਦੇ ਅਜੇ ਤੇ ਆਪਣੇ ਜਦੋਂ ਕਿਸੇ ਨਾਲ ਧੱਕਾ ਹੋਵੇ ਫਿਰ ਸਾਨੂੰ ਤੁਰਨਾ ਪੈਂਦਾ ਨਾਲ।
ਹੂੰ।
ਇਹਨਾਂ ਦਾ ਬੇਟਾ ਵਾ ਸਾਡੇ ਲਾਗੇ ਵਾਰਡ ਦੇ ਵਿੱਚ, ਉਹ ਜਿੱਦਾਂ ਬੱਚੇ ਘੁੰਮਣ ਜਾਂਦੇ ਪੋਸ਼ ਏਰੀਆ ਰਣਜੀਤ ਐਵਨਿਊ, ਉਹ ਵੀ ਗਿਆ ਵਾ ਤੇ ਉਹ ਵੀ ਦੂਜੀ ਪਾਰਟੀ ਵੀ ਗਈ ਆ।
ਹੂੰ। ਹੂੰ। ਹੂੰ।
ਇਹ ਰਸਤੇ 'ਚ ਲੜੇ ਆ, ਥੋੜ੍ਹਾ ਬਹੁਤਾ ਇਹਨਾਂ ਦਾ ਹੋਇਆ ਤੇ ਇਹਨੇ ਗੱਡੀ ਭਜਾ ਲਈ ਆ। ਉਹਨਾਂ ਨੇ ਅਗਲੇ ਬੰਨੇ ਗੱਡੀ ਲਾ ਕੇ ਵੀਡੀਓ ਆ SHO ਸਾਹਿਬ ਕੋਲ ਸਾਨੂੰ ਵੀਡੀਓ ਵਿਖਾਈ ਆ।
ਹੂੰ। ਹੂੰ। ਹੂੰ।
ਅਗਲੇ ਬੰਨੇ ਗੱਡੀ ਘੇਰ ਕੇ ਜਦੋਂ ਤਿੰਨ ਚਾਰ ਜਣੇ ਉਹਦੇ ਵੱਲ ਭੱਜੇ ਤੇ ਗੱਡੀ 'ਚ ਕਿਰਪਾਨ ਪਈ, ਉਹਨੇ ਕੱਢ ਲਈ। ਉਹ ਹਜੇ ਕੱਢਣੀ ਡਿਆ ਤੇ ਨਾ ਫੜ ਲਈ।
ਹੂੰ। ਹੂੰ।
ਝਰੀਟਾਂ ਆਈਆਂ, ਮਾਮੂਲੀ ਝਰੀਟਾਂ ਦੋਵਾਂ ਪਾਰਟੀਆਂ ਦੇ, ਉਦੋਂ ਤਿੰਨ ਚਾਰ ਜਣੇ ਸੀ, ਉਹਨਾਂ ਦੇ ਵੀ ਆਈਆਂ, ਇਸ ਮੁੰਡੇ ਦੇ ਵੀ ਆਈਆਂ ਜਿਹੜਾ ਇਹਨਾਂ ਦਾ ਮੁਲਾਜ਼ਮ ਦਾ ਮੁੰਡਾ ਵਾ।
ਹੂੰ। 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 ਹਾਂਜੀ।
ਇਹ ਐਸਐਚਓ ਨੇ ਇਹਨਾਂ ਨੂੰ ਉਹ ਆਪਣੇ ਘਰ ਲੋਕਾਂ ਛੁਡਾ ਤਾ, ਉਹ ਚਲ ਗਿਆ। ਹੁਣ ਪਤਾ ਨਹੀਂ ਐਸਐਚਓ ਨੇ ਇਹਨਾਂ ਨੂੰ ਪਤਾ ਹੀ ਨਹੀਂ, 15 ਦਿਨਾਂ ਬਾਅਦ ਪਤਾ ਲੱਗਾ ਕਿ 307 ਦਾ ਪਰਚਾ ਕਰਤਾ। ਅਸੀਂ ਗਏ ਆ ਤਿੰਨ ਚਾਰ ਜਣੇ, ਅਸੀਂ ਰਿਕਵੈਸਟ ਕੀਤੀ, ਭਾਜੀ ਆ ਕੀ ਹੋਣ ਡਿਆ। ਉਹ ਵੀ ਚੌਧਰੀ ਆ, ਉਹ ਵੀ ਚੌਧਰੀ ਨੇ ਅਗਲੇ ਬੰਨੇ ਜਿਨ੍ਹਾਂ ਨਾਲ ਲੜੇ ਆ, ਉਹ ਰਿਸ਼ਤੇਦਾਰੀ ਦਾ ਹੀ ਮਾਮਲਾ ਲੱਗਦਾ, ਨਹੀਂ ਤੇ ਐਡੀ ਮਾਮੂਲੀ ਕੰਮ ਤੇ 307 ਕਿੱਦਾਂ ਲਾਤੀ ਉਹਨਾਂ ਨੇ। ਉਹ ਕਹੀ ਜਾਵੇ ਨਹੀਂ ਜੀ, ਜੇ ਉਹਦੇ ਸਿਰ 'ਚ ਵੱਜ ਜਾਂਦੀ ਤੇ ਫੇਰ। ਮੈਂ ਕਿਹਾ ਜੀ ਫਿਰ ਤੇ ਬਣਦੀ ਆ, ਬੱਚੇ ਦੀ ਗਲਤੀ ਆ, ਉਹਨੇ ਕਿਰਪਾਨ ਰੱਖੀ, ਸਾਰੇ ਰੱਖਦੇ ਆ ਆਪਣੇ ਸੈਲਫ ਡਿਫੈਂਸ ਵਾਸਤੇ। ਜੇ ਉਹਨੂੰ ਘੇਰ ਕੇ ਕੁੱਟਣ ਲੱਗੇ ਤਾਂ ਉਹਨੇ ਕੱਢ ਲਈ ਆ। ਅੱਜ ਦੀ ਤਰੀਕ 'ਚ ਉਹਦੀ ਇਨਕੁਆਰੀ ਵੀ ਅਸੀਂ ਲਵਾਈ ਆ, ਵਿਰਕ ਸਾਹਿਬ ਕੋਲ ਆ ਇਨਕੁਆਰੀ। ਹੁਣ ਇਨਕੁਆਰੀ ਲੱਗੀ ਦੇ ਉੱਤੋਂ ਵੀ ਅੱਜ ਵੀ ਉਹਦੇ ਪਿਤਾ ਨੂੰ, ਉਹ ਐਸਆਈ ਆ, ਡਿਊਟੀ ਤੋਂ ਸੱਦ ਕੇ ਸਾਰੀ ਦਿਹਾੜੀ ਇਹਨਾਂ ਥਾਣੇ ਬਾਹਰ ਛੱਡਿਆ। ਹੁਣ ਛੱਡਿਆ ਵਾ ਵੀ ਸਵੇਰੇ ਫੇਰ ਪੇਸ਼ ਹੋ। ਸਾਨੂੰ ਸਮਝ ਨਹੀਂ ਆ ਰਹੀ ਅਸੀਂ ਕਰੀਏ ਕੀ। ਹੁਣ ਹਾਰ ਕੇ ਅਸੀਂ ਆਪਣੇ ਸੱਜਣ ਤੇ ਸਵੇਰੇ ਅਸੀਂ ਕਾਲ ਦੇਵਾਂਗੇ। ਜੇ ਕੁਝ ਸਾਨੂੰ ਧਰਨਾ ਦੇਣਾ ਪਿਆ ਤੇ ਵੱਡੀ ਪੱਧਰ ਤੇ ਧਰਨਾ ਵੀ ਦੇਵਾਂਗੇ। ਸਾਡੇ ਨਾਲ ਸਾਡੇ ਅਸੀਂ ਜਦੋਂ ਵੀ ਕੋਈ ਮੁਸੀਬਤ ਕਿਸੇ ਤੇ ਵੀ ਭੈਣ ਭਰਾ ਤੇ ਪੈਂਦੀ ਆ, ਅਸੀਂ ਕਿਸਾਨ ਨੇਤਾ ਵੀ ਆ, ਅਸੀਂ ਕਿਸਾਨਾਂ ਦੇ ਨਾਲ ਵੀ ਆ। ਸਾਡੇ ਨਾਲ ਕਿਸਾਨ ਯੂਨੀਅਨ ਵਾਲੇ ਵੀ ਬੈਠੇ ਆ ਭਰਾ। ਜੇ ਕਿਸੇ ਨਾਲ ਧੱਕਾ ਹੋਊਗਾ ਤੇ ਇਹ ਵੀ ਸਾਡੇ ਨਾਲ ਖਲੋਣਗੇ। ਸਵੇਰੇ ਜੇ ਅਸੀਂ ਵੱਡੀ ਪੱਧਰ ਤੇ ਧਰਨਾ ਦੇਵਾਂਗੇ। ਸਾਡਾ ਸਾਰੇ ਕੌਂਸਲਰਾਂ ਨਾਲ ਲਗਭਗ ਪਿਆਰ ਆ, ਬਹੁਤ ਪਿਆਰ ਆ। ਅਸੀਂ ਇੱਕ ਦੂਜੇ
ਤੁਸੀਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦੇ ਨਾਲ ਇਸ ਮਾਮਲੇ ਦੇ ਵਿੱਚ ਕੋਈ ਮੁਲਾਕਾਤ ਕੀਤੀ ਹੈ ਹੁਣ ਤੱਕ?
ਹਾਂਜੀ, ਅਸੀਂ ਧਾਰੀਵਾਲ ਸਾਹਿਬ ਨੇ ਫੋਨ ਕੀਤਾ ਸੀ, ਉਹਨਾਂ ਨੇ ਵੀ ਉਹਨਾਂ ਨੂੰ ਸਾਰੀ ਦੱਸੀ ਵੀ ਆਹ ਗੱਲ ਆ, ਇੱਦਾਂ ਇੱਦਾਂ ਕਰਕੇ। ਇਹ ਮਿਲਦੇ ਰਹੇ ਆ ਪਰਿਵਾਰ ਵਾਲੇ। ਜੇ ਅਫਸਰਾਂ ਦੀ ਡਿਊਟੀ ਲਾਈ ਸੀ, ਇੱਕ ਸਰਦਾਰ ਹਰਪਾਲ ਸਿੰਘ ਐਸਪੀ ਦੀ, ਉਹਨਾਂ ਦੀ ਡਿਊਟੀ ਲਾਈ ਸੀ। ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਵੀ ਅੱਗੋਂ ਕਿਹਾ ਇਨਕੁਆਰੀ ਕਰਨ ਦੇ, ਕੋਈ ਗੱਲ ਨਹੀਂ, ਆਪਾਂ ਰਾਜੀਨਾਮਾ। ਅਸੀਂ ਕਿਹਾ ਚਲੋ ਜੇ ਅਗਰ ਬੱਚੇ ਦੀ ਗਲਤੀ ਲੱਗਦੀ ਹੈ ਤੁਹਾਨੂੰ, ਵੀਡੀਓ ਵੇਖੋ, ਅਗਰ ਬੱਚੇ ਦੀ ਗਲਤੀ ਹੈ ਕੋਈ ਨਹੀਂ, ਉਹਨੂੰ ਸੌਰੀ ਫੀਲ ਕਰਾ ਦਿਓ। ਕਿਉਂ ਬੱਚੇ ਦੀ ਜ਼ਿੰਦਗੀ ਖਰਾਬ ਕਰਨੀ ਹੈ? ਇੱਕ ਪੜ੍ਹਨ ਡਿਆ ਬੱਚਾ, ਪੜ੍ਹਦਾ ਬੱਚਾ ਵਾ, ਉਹ 'ਤੇ ਆਪਾਂ 307 ਲਾ ਦਾਂਗੇ।
ਹੁਣ ਇੱਕ ਪਾਸੇ ਵਕੀਲ ਜਿਹੜੇ ਨੇ ਤੇ ਉਹ ਆਪਣਾ ਦਬਦਬਾ ਬਣਾ ਕੇ, ਇੱਕ ਬੰਨੇ ਪੁਲਿਸ ਮੁਲਾਜ਼ਮ ਨੇ ਤੇ ਪਰ ਤਾਂ ਵੀ ਨਹੀਂ ਉਹਨਾਂ ਨੇ, ਮੁਲਾਜ਼ਮਾਂ ਨੇ ਵੀ ਨਹੀਂ ਵੇਖਿਆ ਵੀ ਪਰਚਾ ਕਰਨ ਲੱਗਿਆ। ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਇਹ ਬਿਲਕੁਲ ਇਹ ਪੁਲਿਸ ਮੁਲਾਜ਼ਮ ਜਿਹੜਾ ਇੱਕ ਅੱਧੇ ਦੀ ਗਲਤੀ ਸਾਰੀ ਪੁਲਿਸ ਦੀ ਨਹੀਂ ਅਸੀਂ ਕਹਿੰਦੇ, ਜਿਹਨੇ ਪਰਚਾ ਕੀਤਾ ਉਹਨੂੰ ਭਾਜੀ ਸੋਚ ਕੇ ਕਰਨਾ ਚਾਹੀਦਾ, ਕਿਸੇ ਦੇ ਬੱਚੇ ਦੀ ਜ਼ਿੰਦਗੀ ਬਰਬਾਦ ਕਰ ਦੇਣੀ। ਵੇਖੋ 307 ਕਿੱਡੀ ਵੱਡੀ ਧਾਰਾ ਹੁੰਦੀ ਆ, ਜੇ ਇਹ ਤੇ ਜ਼ਿੰਦਗੀ ਬਰਬਾਦ ਕਰਨ ਵਾਲੀ ਗੱਲ ਆ ਨਾ।
ਇਨਕੁਆਰੀ ਲੱਗਣ ਤੋਂ ਬਾਅਦ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ?
ਹਾਂ, ਅੱਜ ਇਨਕੁਆਰੀ ਲੱਗੀ ਹੋਈ ਆ। ਅੱਜ ਸਵੇਰ ਦਾ ਉਹਦੇ ਲੜਕੇ ਦੇ ਡੈਡੀ ਨੂੰ ਥਾਣੇ ਬਹਾਇਆ ਵਾ, ਹੁਣ ਛੱਡਿਆ ਵਾ।
ਅੱਛਾ ਜੀ।
ਇਹੋ ਕਿਹਾ ਸਵੇਰੇ ਫੇਰ ਪੇਸ਼ ਹੋ, ਵੀ ਸਾਡੇ ਤੇ ਪ੍ਰੈਸ਼ਰ ਬਹੁਤ ਆ।
ਜੇਕਰ ਨਾ ਇਨਸਾਫ ਮਿਲਿਆ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀਤਾ ਜਾਏਗਾ?
ਆਉਣ ਵਾਲੇ ਸਮੇਂ 'ਚ ਵੇਖੋ, ਸਾਡੇ ਨਾਲ ਸਾਰੇ ਭਰਾ ਖਲੋਂਦੇ ਆ, ਸਾਡੇ ਕੌਂਸਲ ਸਾਥੀ ਜਿੰਨੇ ਵੀ ਇੱਕ ਦੂਜੇ ਨਾਲ ਖਲੋਂਦੇ ਆ, ਕਿਸਾਨ ਲੀਡਰ ਵੀ ਸਾਡੇ ਨਾਲ ਆ ਸਾਡੇ, ਅਸੀਂ ਵੀ ਇਹਨਾਂ ਨਾਲ ਖਲੋਂਦੇ ਆ, ਸਾਡੇ ਨਾਲ ਖਲੋਣਗੇ। ਅਸੀਂ ਵੱਡੀ ਪੱਧਰ ਤੇ ਅਸੀਂ ਫਿਰ ਸੜਕ ਜਾਮ ਕਰਾਂਗੇ। ਅਸੀਂ ਚਾਹੁੰਦੇ ਨਹੀਂਗੇ, ਚੋਣ ਜਾਬਤਾ ਲੱਗਾ ਹੈ, ਸਾਰਾ ਕੁਝ, ਅਸੀਂ ਨਹੀਂ ਚਾਹੁੰਦੇ ਕੋਈ ਇਦਾਂ ਦਾ ਕਰੀਏ, ਪਰ ਜੇ ਸਾਡੇ ਨਾਲ ਕੋਈ ਧੱਕਾ ਹੋਇਆ ਤੇ ਅਸੀਂ ਆਖਰ ਨੂੰ ਸੜਕਾਂ ਤੇ ਆਵਾਂਗੇ।